ਲਓ ਵੀ ਮਿੱਤਰੋ, ਬਹੁਤ ਚੰਗੀਆਂ ਤਿੰਨ ਖੀਰੀਆਂ ਫੁੱਲ ਸੁਨੱਖੀਆਂ ਝੋਟੀਆਂ ਲੈ ਕੇ ਆਏ ਆ। ਤਿੰਨੇ ਬਾਈ ਕਹਿੰਦਾ ਦੁੱਧ ਵਾਲੇ ਦੰਦਾਂ 'ਚ ਖੀਰੀਆਂ ਤਿੰਨੇ ਹੀ। ਤਿੰਨਾਂ ਦੇ ਮੋਟੇ-ਮੋਟੇ ਥਾਣ ਆ, ਫੋਟ ਛਾਂ ਕਿਸੇ ਦੇ ਵੀ ਭੋਰਾ ਨਹੀਂ, ਚਾਰ ਚਾਰ ਹੀ ਥਾਣ ਆ। ਤਿੰਨਾਂ ਝੋਟੀਆਂ ਦੀ ਬਾਈ ਕਹਿੰਦਾ ਗਾਰੰਟੀ ਹੋਊ ਦੰਦਾਂ ਦੀ। ਫੁੱਲ ਚੰਗੀਆਂ ਝੋਟੀਆਂ। ਇੱਕ ਆਹ ਵੇਖੋ ਇੱਧਰ ਕਿੰਨੀ ਸੁਨੱਖੀ ਝੋਟੀ ਖੜੀ ਆ। ਥਣ ਵੇਖੋ ਲੈ, ਮੋਟੇ ਮੋਟੇ ਥਣ। ਦੱਸ ਬਈ ਮੁੰਡਿਆ ਇਹਨਾਂ ਬਾਰੇ, ਕਿੱਧਰੋਂ ਲੈ ਆਏ?
ਇਹ ਇਹ ਬਈ ਸਾਰੀਆਂ ਹਰਿਆਣੇ ਦੀਆਂ ਛੋਟੇ ਫਾਰਮ ਚੋਂ ਆਪਾਂ ਖਰੀਦੀਆਂ ਇਹ।
ਹੂੰ।
ਤੇ ਖੀਰੀਆਂ ਹੋਣਗੀਆਂ ਸਾਰੀਆਂ ਹੀ ਇਹ।
ਠੀਕ ਹੈ।
ਤੇ ਚਾਰ ਚਾਰ ਹੀ ਮੰਨ ਲਓ ਥਾਣ ਹੋਣਗੇ ਇਹਨਾਂ ਦੇ।
ਚਾਰ ਚਾਰ ਹੀ।
ਹਾਂ, ਕੋਈ ਫੋੜ ਛਾਂਗ ਨਹੀਂ ਹੋਊਗੀ।
ਠੀਕ ਹੈ।
ਹਾਂਜੀ ਹਾਂ।
ਇਹਦੇ ਬਾਰੇ ਦੱਸ।
ਇਹ ਬਈ ਪੌਣੇ ਕੁ ਦੋ ਸਾਲ ਦੀ ਹੈਗੀ।
ਕਿੰਨੀ ਆ, ਕਿੰਨੇ ਦੀ?
ਇਹ ਦੇ ਦਾਂਗੇ ਆਪਾਂ ਛੱਤੀ ਹਜ਼ਾਰ ਦੀ।
ਛੱਤੀ ਹਜ਼ਾਰ ਦੀ।
ਹਾਂ, ਜਿਹੜੀ ਦੋ ਨੰਬਰ ਆ ਬਾਈ, ਉਹ ਵੀ ਪੌਣੇ ਕੁ ਦੋ ਸਾਲ ਦੀ, ਉਹਦਾ ਹੈਗਾ ਚੁਤਾਲੀ ਹਜ਼ਾਰ।
ਉਹਦੀ?
ਹਾਂਜੀ ਹਾਂ। ਤਿੰਨ ਨੰਬਰ ਹੈਗੀ ਆ ਕਿ ਦੋ ਕੁ ਸਾਲ ਦੇ ਨੇੜੇ ਕੱਟੀ, ਤੇ ਉਹ ਦੇ ਦਾਂਗੇ ਆਪਾਂ ਸੰਤਾਲੀ ਹਜ਼ਾਰ।
ਹੂੰ ਸੰਤਾਲੀ ਹਜ਼ਾਰ ਦੀ। ਤਿੰਨੇ ਦੁੱਧ ਵਾਲੇ ਦੰਦਾਂ 'ਚ ਖੀਰੀਆਂ ਝੋਟੀਆਂ।